ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi totke ਦੇ ਉੱਪਰ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਕਈ ਵਾਰੀ ਇੱਦਾਂ ਹੁੰਦਾ ਏ ਕਿ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੇ ਉੱਪਰ ਕਿਸੇ ਨੇ ਕੋਈ ਤੰਤਰ ਵਿੱਦਿਆ ਕੀਤੀ ਹੈ, ਪਰ ਜੀਵਨ ਵਿੱਚ ਮੁਸ਼ਕਲਾਂ ਇੰਨੀਆਂ ਆ ਜਾਂਦੀਆਂ ਨੇ ਤੇ ਖਤਮ ਹੋਣ ਦਾ ਨਾਮ ਹੀ ਨਹੀਂ ਲੈਂਦੀਆਂ। ਇਸ ਕਰਕੇ ਇਹ ਸੋਚਣ ਲਈ ਫਿਰ ਮਜਬੂਰ ਹੋ ਜਾਂਦੇ ਹਾਂ ਕਿ ਸਾਡੇ ਨਾਲ ਇਸ ਤਰ੍ਹਾਂ ਕਿਉਂ ਹੋ ਰਿਹਾ ਏ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਜੇਕਰ ਤੁਹਾਡੇ ਉੱਪਰ ਕਿਸੇ ਨੇ ਕੋਈ ਜਾਦੂ ਟੂਣਾ ਜਾਂ ਤੁਹਾਡੇ ਕੰਮ ਨੂੰ ਬੰਨ੍ਹ ਕੇ ਰੱਖਿਆ ਹੋਇਆ ਏ ਤਾਂ ਉਸ ਦੇ ਕੀ ਲੱਛਣ ਹੁੰਦੇ ਨੇ। ਇਹ ਲੱਛਣ ਜੇਕਰ ਤੁਹਾਡੇ ਨਾਲ ਇੱਦਾਂ ਹੀ ਸੇਮ ਹੁੰਦੇ ਨੇ ਤਾਂ ਇਸ ਵਿੱਚੋਂ ਤੁਸੀਂ ਬਾਹਰ ਕਿਵੇਂ ਨਿਕਲਣਾ ਹੈ, ਇਸ ਦੇ ਲਈ ਅਸੀਂ ਤੁਹਾਨੂੰ ਰਸਤਾ ਦੱਸਾਂਗੇ। ਜਿੱਥੇ ਪੋਜ਼ੀਟਿਵਿਟੀ ਹੋਵੇ ਉੱਥੇ ਨੈਗੇਟਿਵਿਟੀ ਵੀ ਹੁੰਦੀ ਏ। ਇਸੇ ਤਰ੍ਹਾਂ ਬ੍ਰਹਿਮੰਡ ਵਿੱਚ ਦੋ ਤਾਕਤਾਂ ਹੀ ਕੰਮ ਕਰਦੀਆਂ ਨੇ। ਜਦੋਂ ਉਹ ਤਾਕਤਾਂ ਵੱਧ ਜਾਂਦੀਆਂ ਨੇ ਤਾਂ ਤੁਹਾਡੇ ਜੀਵਨ ਵਿੱਚ ਪਰੇਸ਼ਾਨੀਆਂ ਆ ਜਾਂਦੀਆਂ ਨੇ, ਕਿਉਂਕਿ ਲੋਕ ਬੁਰਾ ਕਰਨ ਲਈ ਕਈ ਤਰ੍ਹਾਂ ਦੇ ਯਤਨ ਕਰਦੇ ਨੇ ਅਤੇ ਇਹ ਕੰਮ ਕਾਫੀ ਸ਼ਕਤੀਸ਼ਾਲੀ ਵੀ ਹੁੰਦਾ ਏ ਕਿ ਦੇਵਤਾਵਾਂ ਨੂੰ ਖੁਸ਼ ਕਰਨ ਦਾ ਥੋੜ੍ਹਾ ਜਿਹਾ ਮੁਸ਼ਕਲ ਹੈ, ਪਰ ਦਾਨਵ ਛੇਤੀ ਪ੍ਰਸੰਨ ਹੋ ਜਾਂਦੇ ਨੇ। ਕਈ ਵਾਰ ਇਸ ਤਰ੍ਹਾਂ ਹੁੰਦਾ ਏ ਕਿ ਕੋਈ ਕੰਮ ਕਰਨਾ ਚਾਹੁੰਦੇ ਹੋ ਪਰ ਤੁਹਾਨੂੰ ਉਸ ਵਿੱਚ ਸਫਲਤਾ ਨਹੀਂ ਮਿਲਦੀ, ਭਾਵ ਕਿ ਉਹ ਕੰਮ ਤੁਹਾਡਾ ਪੂਰਾ ਨਹੀਂ ਹੁੰਦਾ, ਤੇ ਤੁਸੀਂ ਕਿਵੇਂ ਜਾਣੋਗੇ ਕਿ ਤੁਹਾਡੇ ਉੱਪਰ ਕਿਸੇ ਨੇ ਕੁਝ ਕੀਤਾ ਕਰਾਇਆ ਹੈ ਜਾਂ ਬ੍ਰਹਿਮੰਡ ਦੀ ਕੋਈ ਤਾਕਤ ਤੁਹਾਡੇ 'ਤੇ ਹਾਵੀ ਹੋ ਗਈ ਏ। ਆਓ ਹੁਣ ਜਾਣਦੇ ਹਾਂ ਕਿ ਤੁਹਾਡੇ ਉੱਪਰ ਕਿਸੇ ਨੇ ਕਾਲਾ ਜਾਦੂ ਕੀਤਾ ਹੈ ਜਾਂ ਕਿਸੇ ਨੇ ਨੈਗੇਟਿਵ ਐਨਰਜੀ ਦਾ ਪ੍ਰਭਾਵ ਤੁਹਾਡੇ ਉੱਤੇ ਪਵਾਇਆ ਹੋਇਆ ਹੈ। ਜਾਦੂ ਟੂਣਾ ਸਭ ਤੋਂ ਪਹਿਲਾਂ ਮਨ ਤੇ ਮਸਤਕ ਉੱਤੇ ਅਸਰ ਕਰਦਾ ਏ। ਜੇਕਰ ਤੁਹਾਡੇ ਉੱਤੇ ਕਿਸੇ ਨੇ ਜਾਦੂ ਟੂਣਾ ਕੀਤਾ ਹੈ ਤਾਂ ਤੁਸੀਂ ਮਾਨਸਿਕ ਤੌਰ 'ਤੇ ਅਸ਼ਾਂਤ ਹੋ ਜਾਓਗੇ। ਤੁਹਾਡਾ ਧਿਆਨ ਬੇਵਜ੍ਹਾ ਚੀਜ਼ਾਂ ਵੱਲ ਜਾਵੇਗਾ ਤੇ ਤੁਹਾਡਾ ਮਨ ਹਮੇਸ਼ਾ ਲਈ ਅਸ਼ਾਂਤ ਰਹੇਗਾ। ਬੇਵਜ੍ਹਾ ਤੁਹਾਡੇ ਦਿਮਾਗ ਦੀਆਂ ਉਲਝਣਾਂ ਵੱਧਦੀਆਂ ਜਾਣਗੀਆਂ ਤੇ ਤੁਸੀਂ ਆਪਣੇ ਦਿਮਾਗ ਦੀ ਵਰਤੋਂ ਨਹੀਂ ਕਰ ਸਕੋਗੇ ਕਿ ਜਿੱਥੇ ਸਕਾਰਾਤਮਕ ਊਰਜਾ ਹੁੰਦੀ ਹੈ ਉੱਥੇ ਦਿਮਾਗ ਸ਼ਾਂਤ ਨਹੀਂ ਰਹਿੰਦਾ, ਕੁਝ ਸੋਚਣ ਦੀ ਵੀ ਸ਼ਕਤੀ ਨਹੀਂ ਰੱਖਦਾ, ਦਿਮਾਗ ਨੂੰ ਐਨਰਜੀ ਮਿਲਦੀ ਰਹਿੰਦੀ ਏ। ਜੇਕਰ ਤੁਹਾਨੂੰ ਲੱਗੇ ਕਿ ਤੁਸੀਂ ਅਸ਼ਾਂਤ ਹੋ, ਤੁਹਾਡਾ ਮਨ ਕਿਸੇ ਵੀ ਕੰਮ ਨੂੰ ਸਹੀ ਤਰੀਕੇ ਨਾਲ ਨਹੀਂ ਕਰ ਰਿਹਾ, ਤਾਂ ਇਸ ਦਾ ਮਤਲਬ ਹੈ ਤੁਹਾਡੇ ਉੱਤੇ ਕਿਸੇ ਨੇ ਤੰਤਰ ਕਿਰਿਆ ਕੀਤੀ ਹੋਈ ਹੈ। ਕਈ ਵਾਰੀ ਲੋਕ ਕੀ ਕਰਦੇ ਨੇ ਕਿ ਖਾਣ ਪੀਣ ਦੀਆਂ ਚੀਜ਼ਾਂ ਵਿੱਚ ਕੁਝ ਮਿਲਾ ਕੇ ਜਾਦੂ ਟੂਣਾ ਖਵਾ ਦਿੰਦੇ ਨੇ। ਫਿਰ ਜਦ ਮਨ ਵਿੱਚ ਉਥਲ ਪੁਥਲ ਹੁੰਦੀ ਏ, ਫਿਰ ਦਿਮਾਗ ਸੋਚਦਾ ਏ ਕਿ ਮੈਨੂੰ ਇਵੇਂ ਕਿਉਂ ਲੱਗ ਰਿਹਾ ਏ ਜਿਵੇਂ ਕਿਸੇ ਨੇ ਕੁਝ ਕੀਤਾ ਏ। ਅਤੇ ਦੂਸਰਾ ਲੱਛਣ ਇਹ ਹੁੰਦਾ ਏ ਕਿ ਬੇਵਜ੍ਹੀ ਤੁਹਾਡੇ ਮਨ ਵਿੱਚ ਲੜਾਈ ਝਗੜੇ ਵੱਧਦੇ ਜਾਣਗੇ। ਤੁਹਾਡੇ ਰਿਸ਼ਤਿਆਂ ਵਿੱਚ ਜਿੰਨਾ ਵੀ ਪ੍ਰੇਮ ਸੀ ਉਹ ਦੁਸ਼ਮਣੀ ਦੇ ਰੂਪ ਵਿੱਚ ਬਦਲ ਜਾਂਦਾ ਏ।
ਇਹਦਾ ਇਹ ਮਤਲਬ ਹੁੰਦਾ ਏ ਤੁਹਾਡੇ ਪਰਿਵਾਰ ਵਿੱਚ ਬਣੇ ਹੋਏ ਵਧੀਆ ਸੰਬੰਧ ਤੋਂ ਕਿਸੇ ਨੂੰ ਜਲਨ ਹੋ ਰਹੀ ਏ ਤੇ ਫਿਰ ਉਹਨੂੰ ਘਰ ਵਿੱਚ ਤੰਤਰ ਮੰਤਰ ਜਾਂ ਜਾਦੂ ਟੂਣਾ ਕਰਵਾ ਦਿੱਤਾ ਜਾਂਦਾ ਏ। ਇੱਦਾਂ ਕਰਨ ਨਾਲ ਘਰ ਦੇ ਮੈਂਬਰਾਂ ਵਿੱਚ ਪ੍ਰੇਮ ਘੱਟ ਤੇ ਦੁਸ਼ਮਣੀ ਜ਼ਿਆਦਾ ਹੋ ਜਾਂਦੀ ਏ, ਜਿਸ ਬਾਰੇ ਤੁਹਾਨੂੰ ਸਮਝਣਾ ਪਵੇਗਾ। ਤੇ ਜੇਕਰ ਘਰ ਵਿੱਚ ਕੋਈ ਪੰਛੀ ਵਾਰ-ਵਾਰ ਆ ਰਿਹਾ ਏ ਤੇ ਉਹ ਤੁਹਾਡੇ ਘਰੇ ਆ ਕੇ ਮਰ ਜਾਂਦਾ ਏ, ਭਾਵੇਂ ਉਹ 1-2 ਮਹੀਨੇ ਬਾਅਦ ਹੀ ਆਉਂਦਾ ਏ। ਇਹ ਵੀ ਪ੍ਰਮਾਣ ਹੈ ਕਿ ਤੁਹਾਡੇ ਘਰ ਉੱਤੇ ਕਿਸੇ ਨੇ ਜਾਦੂ ਟੂਣਾ ਕਰਾਇਆ ਹੋਇਆ ਏ ਤੇ ਜਿਹੜਾ ਪੰਛੀ ਹੈ ਉਹ ਇੱਕ ਹੀ ਜਗ੍ਹਾ 'ਤੇ ਆਉਂਦਾ ਏ ਤੇ ਫਿਰ ਉਹ ਮਰ ਜਾਂਦਾ ਏ। ਇਸ ਤੋਂ ਇਹ ਸਾਬਤ ਹੁੰਦਾ ਏ ਕਿ ਤੁਹਾਡੇ ਘਰ ਵਿੱਚ ਨੈਗੇਟਿਵ ਐਨਰਜੀ ਦੇ ਨਾਲ ਪੰਛੀ ਮਾਰਿਆ ਏ। ਜਦ ਕਿਸੇ ਵਿਅਕਤੀ 'ਤੇ ਕਿਸੇ ਨੇ ਜਾਦੂ ਟੂਣਾ ਕੀਤਾ ਹੋਵੇ, ਉਹ ਵਿਅਕਤੀ ਆਪਣੇ ਆਪ ਨੂੰ ਬਹੁਤ ਹੀ ਮਾੜਾ ਮਹਿਸੂਸ ਕਰਦਾ ਏ। ਫਿਰ ਦੁਨੀਆਂਦਾਰੀ ਵਿੱਚ ਇੱਦਾਂ ਕਿਸੇ ਨੂੰ ਉਸ ਨਾਲ ਕੋਈ ਮਤਲਬ ਨਹੀਂ ਰਹਿ ਜਾਂਦਾ। ਉਹ ਵਿਅਕਤੀ ਨੂੰ ਕਿਸੇ ਨਾਲ ਕੋਈ ਵੀ ਮਤਲਬ ਨਹੀਂ ਹੁੰਦਾ। ਉਹ ਆਪਣੇ ਆਪ ਵਿੱਚ ਹੀ ਮਸਤ ਰਹਿਣਾ ਸ਼ੁਰੂ ਕਰ ਦਿੰਦਾ ਏ, ਕਿਸੇ ਨੂੰ ਵੀ ਬੁਲਾਉਂਦਾ ਨਹੀਂ, ਪਤਾ ਨਹੀਂ ਕੀ ਉਸਦੇ ਮਨ ਵਿੱਚ ਚੱਲਦਾ ਹੁੰਦਾ ਏ। ਉਹ ਬਸ ਆਪਣੇ ਖਿਆਲਾਂ ਵਿੱਚ ਹੀ ਖੋਇਆ ਰਹਿੰਦਾ ਏ। ਮਨ ਦੀ ਬੇਚੈਨੀ ਉਸ ਨੂੰ ਵਾਰ-ਵਾਰ ਮਾਰਦੀ ਏ। ਇਹ ਲੱਛਣ ਵੀ ਮੇਨ ਏ ਜੇਕਰ ਤੁਹਾਡੇ ਉੱਪਰ ਕਿਸੇ ਨੇ ਕੀਤਾ ਕਰਾਇਆ ਹੈ। ਜੇਕਰ ਤੁਹਾਡੇ ਆਸ-ਪਾਸ ਇੱਦਾਂ ਦੇ ਕੋਈ ਵਿਅਕਤੀ ਜਾਂ ਔਰਤ ਰਹਿ ਰਹੀ ਹੈ ਤਾਂ ਇਹ ਸਮਝੋ ਕਿ ਉਸ ਉੱਪਰ ਕਿਸੇ ਨੇ ਕਿਰਿਆ ਕਰਮ ਜਾਦੂ ਟੂਣਾ ਹੋਇਆ ਏ। ਜੇਕਰ ਤੁਹਾਨੂੰ ਮਹਿਸੂਸ ਹੋਵੇ ਕਿ ਮੇਰੇ ਪਿੱਛੇ ਕੋਈ ਹੈ, ਉਹ ਜ਼ਰੂਰ ਹੋਵੇਗਾ, ਕਿਉਂਕਿ ਇਸ ਤੋਂ ਬਿਨਾਂ ਤੁਸੀਂ ਮਹਿਸੂਸ ਨਹੀਂ ਕਰ ਸਕਦੇ। ਜੇਕਰ ਤੁਹਾਨੂੰ ਖਾਣਾ ਖਾਂਦੇ ਸਮੇਂ ਇਹ ਮਹਿਸੂਸ ਹੋਵੇ ਕਿ ਮੇਰੇ ਨਾਲ ਕੋਈ ਬੈਠ ਕੇ ਖਾਣਾ ਖਾ ਰਿਹਾ ਏ, ਤਾਂ ਉੱਥੇ ਜ਼ਰੂਰ ਕੋਈ ਨਾ ਕੋਈ ਹੋਵੇਗਾ। ਉਸ ਨਾਲ ਬੈਠਾ ਤੁਹਾਨੂੰ ਦਿਖਾਈ ਭਾਵੇਂ ਨਹੀਂ ਦੇ ਰਿਹਾ, ਪਰ ਤੁਹਾਨੂੰ ਅਹਿਸਾਸ ਤਾਂ ਹੋ ਰਿਹਾ ਏ। ਇਹ ਵੀ ਅਸਰ ਹੁੰਦਾ ਏ ਕੀਤੇ ਕਰਾਏ ਦਾ। ਕਈ ਲੋਕ ਰਾਤ ਨੂੰ ਸੁਪਨੇ ਵਿੱਚ ਕੀ ਦੇਖਦੇ ਨੇ, ਉਹਨਾਂ ਨੂੰ ਕੋਈ ਬੁਲਾ ਰਿਹਾ ਏ। ਇਹ ਤੁਹਾਡੇ ਲਈ ਸਹੀ ਨਹੀਂ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਤੁਹਾਡੇ ਉੱਤੇ ਕਿਸੇ ਨੇ ਪ੍ਰਚੰਡ ਕਿਰਿਆ ਕਰਵਾਈ ਹੈ। ਤਾਂ ਇਹਨਾਂ ਚੀਜ਼ਾਂ ਵਿੱਚੋਂ ਬਾਹਰ ਨਿਕਲਣ ਲਈ ਤੁਹਾਨੂੰ ਘਰ ਵਿੱਚ ਪੂਜਾ ਪਾਠ ਕਰਵਾਉਣਾ ਚਾਹੀਦਾ ਏ। ਜੇਕਰ ਤੁਹਾਡੇ ਸਿਰ ਦੇ ਕਿਸੇ ਹਿੱਸੇ ਵਿੱਚ ਦਰਦ ਰਹੇ, ਇਸ ਦਾ ਵੀ ਮਤਲਬ ਹੁੰਦਾ ਹੈ ਕਿ ਤੁਹਾਡੇ ਉੱਤੇ ਕਿਸੇ ਨੇ ਜਾਦੂ ਟੂਣਾ ਕਰਵਾਇਆ ਹੋਇਆ ਹੈ। ਸਰੀਰ ਦੇ ਕੁਝ ਹਿੱਸੇ ਜਿਵੇਂ ਨੱਕ, ਕੰਨ, ਪੇਟ ਜਾਂ ਨਲਾਂ ਦੇ ਵਿੱਚ ਲਗਾਤਾਰ ਦਰਦ ਰਹੇ ਤਾਂ ਡਾਕਟਰ ਦੇ ਕੋਲ ਜਾਣ 'ਤੇ ਵੀ ਇਸ ਦਾ ਇਲਾਜ ਨਾ ਮਿਲੇ। ਖਾਸ ਤੌਰ 'ਤੇ ਨਲਾਂ ਵਿੱਚ ਦਰਦ ਹੋਣ ਤੋਂ ਵੀ ਪਤਾ ਲੱਗਦਾ ਏ ਕਿ ਤੁਹਾਡੇ ਉੱਤੇ ਕਿਸੇ ਨੇ ਕੋਈ ਕਿਰਿਆ ਕੀਤੀ ਹੋਈ ਏ। ਘਰ ਵਿੱਚ ਰੱਖੀਆਂ ਹੋਈਆਂ ਚੀਜ਼ਾਂ ਤੁਹਾਨੂੰ ਉਸੇ ਹੀ ਜਗ੍ਹਾ ਨਹੀਂ ਮਿਲਦੀਆਂ ਜਿੱਥੇ ਤੁਸੀਂ ਰੱਖਦੇ ਹੋ, ਉੱਥੇ ਉਹ ਚੀਜ਼ਾਂ ਹੁੰਦੀਆਂ ਨਹੀਂ ਜਾਂ ਗਾਇਬ ਹੋ ਜਾਂਦੀਆਂ ਨੇ। ਇਹ ਵੀ ਤੁਹਾਡੇ ਘਰ ਵਿੱਚ ਜਾਦੂ ਟੂਣੇ ਦਾ ਅਸਰ ਹੋਵੇਗਾ। ਕਈ ਵਾਰੀ ਕੀ ਹੁੰਦਾ ਏ, ਤੁਹਾਡਾ ਰਿਸ਼ਤਾ ਵੀ ਪੱਕਾ ਨਹੀਂ ਹੁੰਦਾ ਅਤੇ ਤੁਹਾਡਾ ਵਿਆਹ ਵੀ ਨਹੀਂ ਹੋ ਰਿਹਾ ਹੁੰਦਾ। ਤੁਹਾਡੇ ਕੋਈ ਵਾਲ ਕੱਟ ਕੇ ਲੈ ਜਾਂਦਾ ਏ, ਜਿਵੇਂ ਕੋਈ ਤੁਹਾਡਾ ਕੱਪੜਾ ਚੋਰੀ ਕਰਕੇ ਲੈ ਜਾਂਦਾ ਏ। ਜਾਦੂ ਟੂਣੇ ਦੇ ਅਸਰ ਨਾਲ ਹੀ ਤੁਹਾਡੇ ਕਰਮ ਲੀਕ ਕਾਰਕ ਹੁੰਦੇ ਨੇ। ਵਿਆਹ ਨਾ ਹੋਣਾ, ਸੰਤਾਨ ਦੀ ਪ੍ਰਾਪਤੀ ਨਾ ਹੋਣਾ, ਇਹ ਸਾਰਾ ਜਾਦੂ ਟੂਣੇ ਦਾ ਹੀ ਅਸਰ ਹੁੰਦਾ ਏ। ਤੁਸੀਂ ਲੱਖ ਕਮਾਉਂਦੇ ਹੋ, ਲੱਖ ਬਚਤ ਵੀ ਕਰਦੇ ਹੋ, ਪਰ ਤੁਹਾਡੀ ਕਮਾਈ ਵਿੱਚ ਬਰਕਤ ਨਹੀਂ ਪੈਂਦੀ। ਸਾਰਾ ਪੈਸਾ ਇੱਧਰ ਉੱਧਰ ਖਰਚ ਹੋ ਜਾਂਦਾ ਹੈ। ਇਸ ਦਾ ਇਹ ਵੀ ਮਤਲਬ ਹੁੰਦਾ ਹੈ ਕਿ ਤੁਹਾਡੇ ਉੱਤੇ ਕਿਸੇ ਜਾਦੂ ਟੂਣੇ ਦਾ ਅਸਰ ਹੈ। ਕਿਸੇ ਨੇ ਤੁਹਾਡੇ ਉੱਤੇ ਜਾਦੂ ਟੂਣਾ ਕਰਕੇ ਤੁਹਾਡੀ ਤਰੱਕੀ ਦੇ ਰਾਹ ਨੂੰ ਬੰਦ ਕਰ ਦਿੱਤਾ ਹੈ। ਇਸ ਨਾਲ ਤੁਹਾਡੀ ਸਿਹਤ ਵਿੱਚ ਲਗਾਤਾਰ ਗਿਰਾਵਟ ਆਉਂਦੀ ਰਹੇਗੀ। ਜੇਕਰ ਤੁਸੀਂ ਰਾਤ ਵਿੱਚ ਬੁਰੇ ਸੁਪਨੇ ਵੀ ਵੇਖਦੇ ਹੋ ਤਾਂ ਇਹ ਵੀ ਅਸਰ ਹੁੰਦਾ ਹੈ। ਇਹਨਾਂ ਜਾਦੂ ਟੂਣਿਆਂ ਤੋਂ ਬਾਹਰ ਨਿਕਲਣ ਲਈ ਤੁਹਾਨੂੰ ਅਸੀਂ ਇੱਕ ਖਾਸ ਉਪਾਅ ਦੱਸਾਂਗੇ। ਇਸ ਦਾ ਕੋਈ ਤੋੜ ਨਹੀਂ ਹੈ। ਜੇਕਰ ਇਹ ਉਪਾਅ ਤੁਸੀਂ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਜਾਂ ਤੁਹਾਡੇ ਉੱਪਰ ਕਿਸੇ ਨੇ ਕੁਝ ਕੀਤਾ ਕਰਾਇਆ ਹੈ ਤਾਂ ਉਸ ਦਾ ਸਾਰਾ ਅਸਰ ਖਤਮ ਹੋ ਜਾਵੇਗਾ। ਕਈ ਵਾਰੀ ਤੁਹਾਨੂੰ ਇੱਦਾਂ ਲੱਗਦਾ ਏ ਤੁਹਾਨੂੰ ਪਿੱਛੋਂ ਕਿਸੇ ਨੇ ਆਵਾਜ਼ ਮਾਰੀ ਹੈ, ਪਰ ਜਦੋਂ ਤੁਸੀਂ ਪਿੱਛੇ ਦੇਖਦੇ ਹੋ ਤਾਂ ਪਿੱਛੇ ਕੋਈ ਵੀ ਨਹੀਂ ਹੁੰਦਾ। ਜਦ ਤੁਹਾਨੂੰ ਕੋਈ ਪਿੱਛੋਂ ਆਵਾਜ਼ ਦੇਵੇ ਤਾਂ ਪਹਿਲੀ ਆਵਾਜ਼ 'ਤੇ ਤੁਸੀਂ ਉਸ ਨੂੰ ਕੋਈ ਜਵਾਬ ਨਾ ਦਿਓ। ਜੇਕਰ ਉਹ ਵਿਅਕਤੀ ਦੂਜੀ ਵਾਰ ਆਵਾਜ਼ ਮਾਰੇ, ਜਦ ਵੀ ਤੁਹਾਨੂੰ ਕੋਈ ਪਿੱਛੋਂ ਆਵਾਜ਼ ਦੇਵੇ ਤਾਂ ਉਸ ਦੀ ਪਹਿਲੀ ਆਵਾਜ਼ 'ਤੇ ਤੁਸੀਂ ਉਸ ਨੂੰ ਜਵਾਬ ਨਾ ਦਿਓ। ਜੇਕਰ ਉਹ ਵਿਅਕਤੀ ਤੁਹਾਨੂੰ ਦੂਜੀ ਆਵਾਜ਼ ਮਾਰੇ, ਕਿਉਂਕਿ ਨਕਾਰਾਤਮਕ ਊਰਜਾ ਇੱਕ ਹੀ ਵਾਰ ਆਵਾਜ਼ ਦਿੰਦੀ ਹੈ, ਦੂਜੀ ਵਾਰੀ ਆਵਾਜ਼ ਨਹੀਂ ਦਿੰਦੀ। ਇਸੇ ਕਰਕੇ ਜਦੋਂ ਵੀ ਤੁਹਾਨੂੰ ਇੱਦਾਂ ਦਾ ਕੁਝ ਮਹਿਸੂਸ ਹੋਵੇ, ਤੁਸੀਂ ਆਪਣੇ ਆਪ ਵਿੱਚ ਸਤਰਕ ਰਹੋ, ਢਿੱਲਾਪਣ ਮਹਿਸੂਸ ਨਾ ਕਰੋ। ਰਾਤ ਨੂੰ ਜੇਕਰ ਤੁਹਾਨੂੰ ਨੀਂਦ ਚੰਗੀ ਤਰ੍ਹਾਂ ਨਹੀਂ ਆਉਂਦੀ, ਵਾਰ-ਵਾਰ ਜਾਗ ਖੁੱਲ੍ਹ ਜਾਂਦੀ ਏ, ਤਾਂ ਇਸ ਲਈ ਤੁਸੀਂ ਇਹ ਮਹਿਸੂਸ ਕਰੋ ਇਸ ਵਿੱਚ ਵੀ ਕੋਈ ਗੜਬੜ ਹੈ। ਇਸ ਸਮੇਂ ਬਹੁਤ ਹੀ ਪਰੇਸ਼ਾਨੀ ਹੁੰਦੀ ਹੈ। ਇਸ ਲਈ ਤੁਹਾਨੂੰ ਤੁਰੰਤ ਇਸ ਦੀ ਸ਼ਾਂਤੀ ਕਰਵਾਉਣੀ ਚਾਹੀਦੀ ਹੈ। ਜੇਕਰ ਤੁਹਾਨੂੰ ਨੌਕਰੀ ਨਹੀਂ ਮਿਲ ਰਹੀ ਜਾਂ ਵਾਰ-ਵਾਰ ਨੌਕਰੀ ਤੋਂ ਕੱਢਿਆ ਜਾ ਰਿਹਾ ਹੈ, ਇਹ ਵੀ ਕਿਸੇ ਕੀਤੇ ਕਰਾਏ ਦਾ ਅਸਰ ਹੁੰਦਾ ਏ। ਕਈ ਵਾਰੀ ਤਾਂ ਗੁਆਂਢੀ ਵੀ ਇਸ ਤਰ੍ਹਾਂ ਕਰਦੇ ਨੇ। ਜੇਕਰ ਤੁਸੀਂ ਜੋਬ ਕਰਦੇ ਤਾਂ ਉਹਨਾਂ ਨੂੰ ਜਲਣ ਹੋਣ ਲੱਗ ਪੈਂਦੀ ਹੈ, ਉਹ ਕੀਤੇ ਕਰਾਏ ਵਿੱਚ ਤੁਹਾਨੂੰ ਫਸਾ ਦਿੰਦੇ ਨੇ। ਇਸ ਤਰ੍ਹਾਂ ਦੀਆਂ ਚੀਜ਼ਾਂ ਜ਼ਰੂਰ ਹੁੰਦੀਆਂ ਨੇ। ਜੇਕਰ ਤੁਹਾਡੀ ਬਿਮਾਰੀ ਕਿਸੇ ਡਾਕਟਰ ਨੂੰ ਸਮਝ ਨਾ ਆਵੇ, ਸਰੀਰ ਸੁੱਕਣ ਲੱਗ ਪਵੇ, ਇਹ ਵੀ ਅਸਰ ਹੁੰਦਾ ਹੈ ਤੁਹਾਡੇ ਉੱਪਰ ਕਿਸੇ ਨੇ ਕੁਝ ਕੀਤਾ ਕਰਾਇਆ ਹੈ। ਕਈ ਵਾਰੀ ਲੋਕਾਂ ਨੂੰ ਸਮਝ ਨਹੀਂ ਆਉਂਦਾ, ਉਹ ਸੋਚਦੇ ਨੇ ਇਹ ਕੋਈ ਬਿਮਾਰੀ ਹੈ, ਪਰ ਇਹ ਬਿਮਾਰੀ ਨਹੀਂ ਹੁੰਦੀ, ਕਿਉਂਕਿ ਸਰੀਰ ਉੱਤੇ ਇਸ ਦਾ ਅਸਰ ਪੈਂਦਾ ਹੈ। ਬਸ ਬੰਦੇ ਦੇ ਪ੍ਰਾਣ ਨਹੀਂ ਨਿਕਲਦੇ, ਪਰ ਸਰੀਰ ਬੇਜਾਨ ਕਰ ਦਿੰਦਾ ਹੈ। ਰਾਤ ਨੂੰ ਸੌਂਦੇ ਹੋ ਤਾਂ ਤੁਹਾਨੂੰ ਇਹ ਮਹਿਸੂਸ ਹੁੰਦਾ ਹੈ ਤੁਹਾਡਾ ਸਰੀਰ ਕੋਈ ਛਾਤੀ ਤੋਂ ਦਬਾ ਰਿਹਾ ਹੁੰਦਾ ਹੈ। ਤੁਹਾਨੂੰ ਸਿਰਫ ਇਹ ਅਹਿਸਾਸ ਹੁੰਦਾ ਹੈ, ਪਰ ਅਸਲ ਵਿੱਚ ਇਹ ਹੁੰਦਾ ਨਹੀਂ। ਕਈ ਵਾਰੀ ਤੁਹਾਨੂੰ ਲੱਗਦਾ ਹੈ ਕੋਈ ਤੁਹਾਡਾ ਗਲਾ ਦਬਾ ਰਿਹਾ ਹੋਵੇ। ਜੇਕਰ ਤੁਹਾਡੇ ਨਾਲ ਇੱਦਾਂ ਹੋਵੇ ਤਾਂ ਤੁਸੀਂ ਜ਼ਰੂਰ ਕਿਸੇ ਤਾਂਤਰਿਕ ਕੋਲ ਇਸ ਦਾ ਇਲਾਜ ਕਰਵਾ ਲਵੋ। ਸਰੀਰ ਦੇ ਅੰਦਰ ਜਿਵੇਂ ਕੋਈ ਕਿੱਲ ਚੁੱਭ ਰਿਹਾ ਹੋਵੇ, ਜੇਕਰ ਇੱਦਾਂ ਦਾ ਮਹਿਸੂਸ ਹੁੰਦਾ ਹੈ ਤਾਂ ਤੁਹਾਨੂੰ ਬਹੁਤ ਹੀ ਜਲਦੀ ਇਸ ਲਈ ਉਪਾਅ ਕਰ ਲੈਣਾ ਚਾਹੀਦਾ ਹੈ। ਜਦੋਂ ਘਰ ਵਿੱਚ ਕਿਸੇ ਛਾਇਆ ਦਾ ਅਸਰ ਹੁੰਦਾ ਹੈ ਤਾਂ ਘਰ ਵਿੱਚ ਬਿਮਾਰੀਆਂ ਅਤੇ ਪਰੇਸ਼ਾਨੀਆਂ ਆਉਣ ਲੱਗ ਜਾਂਦੀਆਂ ਨੇ।
ਤੁਹਾਡੇ ਘਰ ਵਿੱਚ ਲੱਗਿਆ ਤੁਲਸੀ ਦਾ ਬੂਟਾ ਵੀ ਜੇਕਰ ਵਾਰ-ਵਾਰ ਸੁੱਕਣ ਲੱਗ ਪੈਂਦਾ ਏ, ਤੁਰੰਤ ਤੁਸੀਂ ਸ਼ਾਂਤੀ ਦਾ ਪਾਠ ਕਰਵਾਓ। ਇਹ ਜਾਦੂ ਟੂਣੇ ਦਾ ਹੀ ਲੱਛਣ ਹੁੰਦਾ ਏ। ਜੇਕਰ ਤੁਹਾਨੂੰ ਲੱਗਦਾ ਏ ਕਿ ਘਰ ਵਿੱਚ ਤੁਹਾਡਾ ਦਮ ਘੁੱਟ ਰਿਹਾ ਏ, ਤੁਸੀਂ ਬਾਹਰ ਨੂੰ ਭੱਜਣਾ ਚਾਹੁੰਦੇ ਹੋ, ਤੁਸੀਂ ਇਹਨਾਂ ਪਰੇਸ਼ਾਨੀਆਂ ਤੋਂ ਮੁਕਤੀ ਪਾਉਣ ਲਈ ਇਹ ਉਪਾਅ ਲਗਾਤਾਰ 7 ਦਿਨ ਕਰੋ। ਪਾਨ ਦਾ ਪੱਤਾ ਤੁਸੀਂ ਬਾਜ਼ਾਰ ਤੋਂ ਖਰੀਦ ਕੇ ਲਿਆਓ ਤਾਂ ਪੱਤਾ ਬਿਲਕੁਲ ਸਾਫ਼ ਸੁਥਰਾ ਹੋਵੇ, ਕੱਟਿਆ ਫਟਿਆ ਨਾ ਹੋਵੇ, ਸਾਫ਼ ਸੁਥਰਾ ਤੇ ਵਧੀਆ ਪੱਤਾ ਹੋਵੇ। ਉਹ ਪੱਤਾ ਜਿੰਨਾ ਹੀ ਵਧੀਆ ਹੋਵੇਗਾ, ਪੱਤੇ ਨਾਲ ਉਪਾਅ ਓਨਾ ਹੀ ਵਧੀਆ ਹੋਵੇਗਾ। ਪੱਤੇ ਦੇ ਨਾਲ ਡੰਡੀ ਨਹੀਂ ਹੋਣੀ ਚਾਹੀਦੀ। ਹੁਣ ਰਾਤ ਨੂੰ ਤੁਸੀਂ ਸੌਣ ਤੋਂ ਪਹਿਲਾਂ ਇਸ ਪੱਤੇ ਉੱਤੇ ਪੀਲੀ ਸਰ੍ਹੋਂ ਦੇ ਤੇਲ ਦਾ ਤੁਪਕਾ ਪਾ ਦਿਓ। ਪੱਤੇ ਦੇ ਦੋਵਾਂ ਪਾਸੇ ਤੁਸੀਂ ਸਰ੍ਹੋਂ ਦਾ ਤੇਲ ਲਗਾਉਣਾ ਹੈ, ਇੱਕ ਹੀ ਬੂੰਦ ਸਰ੍ਹੋਂ ਦਾ ਤੇਲ ਲਗਾਉਣਾ ਹੈ। ਤੁਸੀਂ ਰਾਤ ਨੂੰ ਜਿਸ ਬੰਨੇ ਵੀ ਸੌਂਦੇ ਹੋ, ਭਾਵ ਕਿ ਜਿਸ ਬੰਨੇ ਸਿਰਹਾਣਾ ਰੱਖਦੇ ਹੋ, ਤੁਸੀਂ ਚਾਹੋ ਤਾਂ ਸਿਰਹਾਣੇ ਦੇ ਹੇਠਾਂ ਵੀ ਰੱਖ ਸਕਦੇ ਹੋ। ਜੇਕਰ ਨਹੀਂ ਰੱਖਣਾ ਚਾਹੁੰਦੇ ਤਾਂ ਨੇੜੇ ਪਏ ਟੇਬਲ ਉੱਪਰ ਜਾਂ ਬੈੱਡ ਦੀ ਢੋਅ ਦੇ ਉੱਪਰ ਵੀ ਇਹ ਪੱਤਾ ਰੱਖ ਸਕਦੇ ਹੋ। ਤੇ ਜਦ ਤੁਸੀਂ ਸਵੇਰੇ ਉੱਠਦੇ ਹੋ, ਆਪਣੇ ਘਰ ਦਾ ਜੋ ਸਭ ਤੋਂ ਵੱਡਾ ਬਜ਼ੁਰਗ ਹੈ, ਉਸ ਨੂੰ ਕਹੋ ਕਿ ਇਹ ਪੱਤਾ ਬਾਹਰ ਸੁੱਟ ਆਵੇ। ਜਦ ਇਹ ਪੱਤਾ ਬਾਹਰ ਸੁੱਟੇਗਾ ਤਾਂ ਉਸ ਪੱਤੇ ਨੂੰ ਪਿੱਛੇ ਮੁੜ ਕੇ ਨਹੀਂ ਵੇਖਣਾ। ਧਿਆਨ ਰਹੇ, ਇਹ ਪੱਤਾ ਸਿਰਫ ਘਰ ਦਾ ਸਿਆਣਾ ਬਜ਼ੁਰਗ ਹੀ ਸੁੱਟ ਕੇ ਆਵੇ, ਕੋਈ ਬੱਚਾ ਨਾ ਸੁੱਟ ਕੇ ਆਵੇ। ਇਹ ਪ੍ਰਯੋਗ ਤੁਸੀਂ ਲਗਾਤਾਰ 7 ਦਿਨ ਕਰਨਾ ਹੈ, ਫਿਰ ਦੇਖਿਓ ਤੁਹਾਡੀ ਜ਼ਿੰਦਗੀ ਵਿੱਚ ਕਿਵੇਂ ਚਮਤਕਾਰ ਹੁੰਦੇ ਨੇ ਤੇ ਤੁਹਾਡੇ ਉੱਪਰ ਕੀਤੇ ਕਰਾਏ ਦਾ ਅਸਰ ਵੀ ਖਤਮ ਹੋ ਜਾਵੇਗਾ। ਧੰਨਵਾਦ ਜੀ।